ਬੀਤੇ ਕੱਲ ਅਮ੍ਰਿਤਸਰ ਦੀ ਵਿਧਾਤੀ ਦੇ ਹਰਿੰਦਰ ਸਿੰਘ ਗਿੱਲ ਐਸਪੀ ਇਨਵੈਸਟੀਗੇਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਕਿ ਅਮ੍ਰਿਤਸਰ ਵਿਧਾਤੀ ਥਾਣਾ ਘਿੰਡਾ ਪੁਲਿਸ ਵੱਲੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ 5 ਕਿਲੋ ਤੋਂ ਵੱਧ ਹੈਰੋਇਨ ਪ੍ਰਾਪਤ ਹੋਈ ਹੈ ਇਸ ਮੌਕੇ ਤੇ ਉਹਨਾਂ ਦੱਸਿਆ ਕਿ ਦਿਲਬਾਖ ਸਿੰਘ ਅਰਜਦੀਪ ਸਿੰਘ ਅਤੇ ਸੈਮੂਲ ਮੁਸੀਰ ਉਰਫ ਸੈਮ ਮਿਲ ਕੇ ਹੈਰੋਨ ਵਿੱਚ ਧੰਦਾ ਕਰਦੇ ਹਨ ਉਹਨਾਂ ਨੂੰ ਇਤਲਾਹ ਮਿਲੀ ਕਿ ਇਹ ਡਰੋਨ ਦੇ ਰਾਹੀਂ ਪਟਰੀ ਦੇ ਨਾਲ ਲਾ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਹਨ ਅਤੇ ਇਹਨਾਂ ਦੇ ਕੋਲ ਭਾਰੀ ਮਾਤਰਾ ਹੈਰੋਨ ਦੀ ਖੇਪ ਹੈ ਇਸ ਤੇ ਤੁਰੰਤ ਕਾਰਵਾਈ ਕਰਦੇ ਆ ਪੁਲਿਸ ਦੇ ਵੱਲੋਂ ਇਹਨਾਂ ਨਾਕਾ ਬੰਦੀ ਦੌਰਾਨ ਰੋਕ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਹੰਦਾਦ ਦਿੰਨੇ ਆ ਕਿ ਦਿਲਬਖ ਸਿੰਘ ਉਰਫ ਜੱਜ ਅਰਜੀਤ ਸਿੰਘ ਉਰਫ ਅਰਸੀ ਅਤੇ ਸੈਮੂਲ ਮਸੀ ਉਰਫ ਸੈਮ ਨੂੰ 5 ਕਿਲੋ ਹੀਰਾਂ ਨੂੰ 10000 ਰੁਪਏ ਡਰਗਮਣੀ ਅਤੇ 3 ਮੋਬਾਈਲ ਫੋਨ ਅਤੇ ਇੱਕ ਸਵਲੈਂਡਰ ਮੋਟਰਸਾਈਕਲ ਨੇ ਕਾਬੂ ਕਰ ਲਿਆ ਗਿਆ ਤੇ ਇਹਨਾਂ ਦਾ ਮਾਮਲਾ ਦਰਜ ਕਰਕੇ ਅਗਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਇਸ ਤੋਂ ਬਾਅਦ ਫਤਿਹਗੜ੍ਹ ਚੂੜੀਆਂ ਦੇ ਸੈਮੂਲ ਮਸੀ ਦੇ ਪਰਿਵਾਰ 7ਵਿਚ ਆ ਗਿਆ ਉਸ ਦੀ ਮਾਂ ਤੇ ਭੈਣ ਨੂੰ ਜਦੋਂ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਲ ਹੋਇਆ ਪਿਆ ਉਹਨਾਂ ਨੇ ਕਹਿ ਕੇ ਸਾਡਾ ਲੜਕਾ ਅਜੇ ਆ ਕੰਮ ਕਰ ਨਹੀਂ ਸਕਦਾ ਉਧਰ ਅਮਰ ਸਿੰਘ ਪੁਲਿਸ ਵੱਲੋਂ ਲੋਕ ਇਕੱਤਰ ਕੀਤੇ ਗਏ ਫਤੇਗੜ ਚੂੜੀਆਂ ਸੈਮਲ ਮੁਸੀਹ ਪੁੱਤਰ ਜਸਪਾਲ ਮੁਸੀਹ ਬਦੋਵਾਰ ਰੋਡ ਨਜ਼ਦੀਕ ਪੁਲਿਸ ਸਟੇਸ਼ਨ ਪਰਿਵਾਰਿਕ ਮੈਂਬਰਾਂ ਨੇ ਭਰੇ ਹੋਏ ਮਾਨਨਾ ਦੱਸਿਆ ਕਿ ਉਹਨਾਂ ਦੇ ਬੱਚੇ ਨੂੰ ਕੋਈ ਬਰਗਲਾ ਕੇ ਆਪਣੇ ਨਾਲ ਲੈ ਗਿਆ ਉਹ ਤਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਦੇ ਆਂ ਸਾਡੇ ਕੋਲ 50 ਕਰੋੜ ਕਿੱਥੋਂ ਆ ਜਾਣਾ ਸੀ ਅਸੀਂ ਤਾਂ ਬਹੁਤ ਸਾਰਾ ਕਰਜ਼ਾ ਪਹਿਲੇ ਲੋਕਾਂ ਦੇਣਾ ਹੈ ਉਹਨਾਂ ਨੇ ਹੁਣ ਪੁਲਿਸ ਨੂੰ ਅਪ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਢੀ ਗਈ ਮੁਹਿੰਮ ਤਹਿਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜ਼ਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕਤਵੇਂ ਦਰਜ ਕੀਤੇ ਆ ਉਸ ਮੁਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਸਰ ਕੀ ਕਰਦੇ ਕੀ ਨੇਰੀ ਕੀ ਇਥੇ ਜੀ ਮਾਡਲ ਪ੍ਰੈਕਟਿਸ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਗਰਮੇਸ਼ ਸਿੰਘ ਇਹ ਪਿੰਡ ਡੱਲੇਕੇ थाना ਲੋਪੋਕੇ ਤੇ ਸੈਮੁਰਮ ਸਿੰਘ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀ ਨਾ ਰਹਿਣਾ ਲਾਜੀ ਇਹ ਠੀਕ ਠੀਕ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰਨ ਦੇ ਨਾਲ ਜਿਹੜੇ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਆ ਹਾਂਜੀ ਤੁਹਾਡਾ ਕੀ ਨਾਮ ਹੈ ਰਾਜ ਜੀ ਤੁਹਾਡਾ ਡੇਡਾ ਸੀਗਾ ਹਾਂਜੀ ਹਾਂਜੀ ਇਹ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਮਾਰੀ ਵੱਡੀ ਮਾਰ ਦਾ ਕਰੋੜਾ ਰੁਪਇਆ ਦਾ ਜਿਹੜਾ ਬਖਮਾਰ ਪੜਿਆ ਗਿਆ ਕਿ ਇਥੇ ਕਿਦੋਂ ਦਾ ਕਰੋ ਗਿਆ ਸੀ ਇਹ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਰਮ ਦਿਨ ਤੇ ਚੱਲਿਆ ਵਾ ਜਰਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਐਂ ਢੀਕਦੇ ਰਹੇ ਪੀ ਆਇਆ ਨਹੀਂ ਆਇਆ ਨਹੀਂ ਪਤਾ ਨਹੀਂ ਪਿਕੇ ਚਾਂਸੇ ਜਾ ਆ ਗਿਆ ਤੇ ਕਿੱਥੇ ਚੱਲ ਗਿਆ ਤੇ ਕਿੱਥੇ ਨਹੀਂ ਹਾਲ ਨੂੰ ਪਤਾ ਨਹੀਂ ਲੱਗਾ ਕੋਈ ਤੇ ਮਾਰੇ ਮਟਾ ਹੀ ਤਾਂ ਕਰ ਜਾ ਚੋ ਕਿਹਦੇ ਘਰ ਘੁਰ ਬਣਾਇਆ ਸਾਡੇ ਤੇ ਵਿਆਦੀ ਪੈਸੇ ਦੇਣ ਵਾਲੇ ਕਿਤੇ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਹਲਿਸਤਾ ਲੋਨ ਵਾਲੇ ਕਿੰਨੀਆਂ ਕਿੰਨੀਆਂ ਆੜੀ ਹਲਿਸਤਾ ਜਿਹੜੇ ਕਰਜਾ ਚੁੱਕ ਤੋ ਕਿਹਦੇ ਫੇਰ ਘਰ ਬਣਾਇਆ ਅਨੂ ਤੇ ਪਤਾ ਬਣੀ ਇਹ ਕਿਹੜੇ ਕੰਮ ਆ ਤੇ ਰੁਜੇ ਪਿਆ ਵਾ ਕਿੰਨੇ ਸੱਦ ਲਿਆ ਕਿਹੜਾ ਦੁਸ਼ਮਣ ਬਣ ਗਿਆ ਸਾਡਾ ਤਾਂ ਇਹਦਾ ਆ ਕੰਮ ਬਸ ਕਿ ਕੀਤਾ ਮਿਹਨਤ ਦੇ ਨਾਲ ਅਸੀਂ ਤੁਹਾਡੇ ਆ ਕੰਮ ਕਰੀਦਾ ਲੋਕਾਂ ਦੇ ਘਰਾਂ ਦਾ ਪਤੇ ਲਾਈਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਹੁੰਦਾ ਮੇਰੇ ਰੋਟੀ ਰਾਤ ਨੂੰ ਬਣਾਉਨੇ ਆ ਅਨੂ ਤੇ ਨਾ ਰਾਵਾਂ ਦਾ ਪਤਾ ਬਣੀ ਆ ਪੀ ਕਿਹੜੇ ਰਾਹ ਲਿਆ ਵਾ ਇਹ ਕੀ ਇਹਦਾ ਸਭ ਇਹ ਇਲਾਕੇ ਕੋਈ ਇਹੋ ਜਿਹਾ ਇੱਦਤ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਮਸ਼ੀਨੂਛੇ ਵਾਲੇ ਚੱਕਰ ਤੇ ਹੈਗਾ ਸੀ ਨਾ ਪਤਾ ਲੱਗ ਪਤਾ ਕਿ ਕਿਹਦੇ ਨਾਲ ਗਿਆ ਸੀ ਨਹੀਂ ਤੁਹਾਨੂੰ ਨਹੀਂ ਪਤਾ ਕਿ ਕਿਹਦੇ ਨਾਲ ਗਿਆ ਹੂੰ ਤੁਹਾਨੂੰ ਤਾਂ ਜਰਮ ਦੇਣੀ ਦੱਸ ਕੇ ਗਿਆ ਸੀ ਵੀ ਮੈਂ ਜਰਮ ਦੇਣ ਤੇ ਚੱਲਿਆ ਆਈ ਸੋ ਦੋਵੇਂ ਜਣੇ ਗੁੱਸੇ ਹੋਣਦੇ ਪਤਾ ਲੰਮੇ ਪੈ ਹਨੇਰਾ ਵਸਾ ਮਾਣੇ ਚੰਗਾ ਕਹਿੰਦਾ ਨਹੀਂ ਮੈਂ ਜਰਮ ਦੇ ਵੇਖ ਕੇ ਤੇ ਆ ਜਾਣਾ ਹੁਣੇ ਤੇ ਸ਼ਾਮ ਹੀ ਗਿਆ ਹਾਂਜੀ ਕਿੰਨੇ ਕੁ ਵਜੇ 9:00 ਵਜੇ ਗਿਆ ਜੇ ਕਰੋ ਹਾਂਜੀ ਇਹ ਰਾਤ ਕਿ ਕਵਾਰਾ ਹੈ ਜੀ ਇਹ ਪਾਪੜ ਇਹ ਇਹ ਕਿੰਨੇ ਸਾਲੇ ਮਰ ਤਵੇ ਕਿ ਸਾਲੀਆਂ 10 ਸਾਲ ਦਾ ਆ ਇਹ ਉਹ ਇਹ ਦੇਖ ਤੇ ਯਾਰ ਦੋਸਤ ਹੀ ਜਿੰਨੇ ਸੱਜਿਆ ਕੇ ਮਾਰੂ ਸੀਗਾ 12 ਕੋਈ ਸੱਜਿਆ ਕੇ ਨੇ ਫੋਨ ਕਰਕੇ ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਸਾਨੂੰ ਤਾਂ ਪਤਾ ਲੱਗਾ ਵੀ ਖ਼ਬਰ ਹੀ ਆਈ ਤੇ ਫੇਰ ਪਤਾ ਲੱਗਾ ਜਾ ਕੋਈ ਪੁਲਿਸ ਵਾਲੇ ਵੀ ਆਏ ਇੱਥੇ ਨਹੀਂ ਹੋਈ ਨਹੀਂ ਪੁਲਿਸ ਵਾਲੇ ਨਹੀਂ ਆਏ ਕੋਈ ਤੇ ਤੁਹਾਨੂੰ ਖ਼ਬਰ ਤੋਂ ਲੱਗਾ ਹਾਂਜੀ ਬਿੜਾ ਹੈ ਨਾ ਹੜਾ ਘਰ ਜੇ। ਕਦੇ ਕਰਜ਼ਾ ਦੇਣਾ ਹੈ ਲੈ। ਸਾਨੂੰ ਨਹੀਂ ਪਤਾ ਮੰਨ ਲਓ ਕਿ ਉਹਦਾਂ ਜਦੋਂ ਇਹ ਗਿਆਇਕ ਤੇ ਰੱਦ ਗਿਆ ਜੀ। ਹਾਂ। ਸਾਮੇਦਨ ਆਇਆ। ਜਾਣਦਿਆਂ ਤੇ ਕਾ ਜੀ। ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ। ਇਹਨਾਂ ਨੂੰ ਫੋਨ ਕੀਤਾ ਸੀ ਇਹਨਾਂ ਨੂੰ। ਕਿ ਸਾਨੂੰ ਮੰਨ ਲਓ ਸਾਡੇ ਨਾਲ ਚੱਲ। ਬੇਟੇ ਦਾ ਰੋ ਹਾਂ ਜੀ। ਅੱਛਾ ਕਿਸ ਦਾ ਪੁੱਤ ਆਇਆ? ਹਾਂ ਜੀ। ਬਾੜੇ ਦੀ ਗਿਆ ਬਾੜੇ ਦੇ ਤੇ ਬਾਜ ਤਾਂ ਨਹੀਂ ਸਾਨੂੰ ਪਤਾ ਕਿ ਮਤਲਬ ਕੀ ਬਣਿਆ ਕੀ ਨਹੀਂ ਬਣਿਆ ਹਾਂਜੀ ਕਾਹੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ ਮਚਾਣਾ ਛਾ ਕਰਦਾ ਹੀ ਨਹੀਂ ਨਾ ਛਾ ਨਹੀਂ ਕਰਦਾ ਕੋਈ ਹਾਂਜੀ ਸਾਰੀਆਂ ਹਾਲੇ ਮਤਲਬ ਅਜੇ ਤਾਰਨੇ ਕੋਈ ਤਾਰ ਨਹੀਂ ਹਾਲੇ ਇਹ ਮੁਕਾ ਬਣਾ ਲਈ ਜਾ ਤੁਸੀਂ ਹਾਂਜੀ ਹਾਂਜੀ ਪਰ ਬਾੜ ਨੰਬਰ 6 ਨੀਅਰ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਤੇ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਾਡੀ ਦਾ ਉਹ ਬਾਡੀ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸਦਾ ਫੋਨ ਆਇਆ ਜਾਂ ਕਿੱਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਨਾ న్యూਸ ਅਸੀਂ ਦੇਖੀ ਆ ਅੱਜ ਅਸੀਂ న్యూਸ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ੇ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਬਾਕੀ ਕੋਈ ਹਾਲਾਤ ਕੋਈ ਐਟੋਚੇਸ਼ਨ ਜਿਹੜੀ ਇਨੀ ਮਕਮਾੜੀ ਜਾਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸ਼ਾਜਿਸ਼ ਹੈਗੀ ਆ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅੱਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਹੈ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਬਾਕੀ ਧੰਨਵਾਦ ਸੁਣ ਵਾਲਿਆਂ ਦਾ ਧੰਨਵਾਦ ਪੰਜਾਬ ਸਰਕਾਰ ਦਾ ਇਹ ਸਾਡਾ ਜਿਹੜਾ ਸੈਮੂਲ ਮੁੰਡਾ ਆ ਉਹ ਇਹੋ ਜੇ ਕੰਮਾਂ 'ਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲਾਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲਾਂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅਗੇ ਬੇਨਤੀ ਹੈ ਇਹ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਦੀ ਉਮਰ ਹੈ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੋਂ ਪਹਿਲ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ ਤੋਂ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ ਏਵਨ ਪੰਜਾਬੀ ਟੀਵੀ ਲਈ ਅੰਮ੍ਰਿਤਸਰ ਤੋਂ ਲਾਪਰੀ ਖੁਸ਼ੀਪੁਰ ਦੀ ਰਿਪੋਰਟ